ਫਾਇਦੇ ਲਗਾ ਦੇ ਪਿੰਡ ਅਰਨੀਵਾਲਾ ਥਾਣੇ ਦੇ ਅਧੀਨ ਆਦੇ ਪਿੰਡ ਹੋਜ ਖਾਸ ਦੇ ਵਿੱਚ ਸਵੇਰੇ ਹੋਏ ਕਤਲकांड ਦੇ ਵਿੱਚ ਦੋਸ਼ੀ ਉਰੂਪੀ ਪਤੀ ਪੁਰਸ਼ ਨੇ ਕੀਤਾ ਕਤਲ ਜਲਾਲਾਬਾਦ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਡੀਐਸਪੀ ਜਲਾਲਾਬਾਦ ਨਤੀਜ ਜਾਣਕਾਰੀ ਥਾਣਾ ਅਰਨੀਵਾਲ ਦੇ ਵਿੱਚ ਪਿੰਡ ਪੈਂਦਾ ਹੈ ਹੋਜ ਖਾਸ ਉੱਥੇ ਸੁਖਦੇਵ ਸਿੰਘ ਨਾਂ ਦੇ ਵਿਅਕਤੀ ਨੇ ਆਪਣੀ ਘਰ ਵਾਲੀ ਦਾ ਕਤਲ ਕਰਤਾ ਸੀ ਆ ਜੁਬਾ ਮਾਰਨਿੰਗ ਤੇ ਉਹ ਉਹਦੇ ਕਰੈਕਟਰ ਤੇ ਸ਼ੱਕ ਕਰਦਾ ਸੀਗਾ ਪਾਲੋ ਬਾਈ ਉਹਦਾ ਘਰ ਵਾਲੀ ਦਾ ਨਾਂ ਹੈ ਕਹਾੜੀ ਨਾਲ ਸ਼ਰਾਬ ਪੀਤੀ ਹੋਈ ਸੀ ਉਹਨੇ ਮर्डर ਕਰਤਾ ਤੇ ਉਹਦੇ ਲੜਕੇ ਗੁਰਮੇਲ ਸਿੰਘ ਜਿਹੜਾ ਕਿ ਚਸ਼ਮਿੰਦਰ ਗਵਾਹ ਸੀਗਾ ਉਹਦੇ ਬਿਆਨਾਂ ਤੇ ਅਸੀਂ ਐਫ ਆਈ ਆਰ ਨੰਬਰ 84 ਅੰਡਰ ਸੈਕਸ਼ਨ 303 ਬੀ ਐਨ ਐਸ ਭਾਰਤੀ ਨਿਆਂਇ ਸਹਿੰਤਾ ਤੇ ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰ ਲਿਆ ਤੇ ਇਹਨੂੰ ਮਹਿਜ ਪੁਲਿਸ ਨੇ ਜਿਹੜੀ ਅਮੀਰ ਅਰਮੀ ਵਾਲੇ ਦੀ ਜਿਹੜੀ ਪੁਲਿਸ ਸੀ ਉਹਦੀਆਂ ਪਾਰਟੀਆਂ ਬਣਾਈ ਗਈਆਂ ਸਾਡੀ ਸੀਆਈਏ ਦੀ ਟੀਮ ਤੇ ਸਾਰੀਆਂ ਟੀਮਾਂ ਬਣਾ ਕੇ ਅਸੀਂ ਉਹਨੂੰ ਮਹਿਜ 6 ਘੰਟਿਆਂ ਵਿੱਚ ਅਸੀਂ ਅਰੈਸਟ ਕਰ ਲਿਆ ਉਹਨਾਂ ਨੂੰ ਸਰ ਕਿੰਨੀ ਉਮਰ ਸੀ ਇਹ ਤਦੇ ਪਤੀ ਪਟੋ ਉਹ ਉਹਦੀ ਉਮਰ ਸੀਗੀ ਉਹ ਤਾਂ 2 ਸਾਲ ਵੱਡੀ ਸੀ ਥੋੜੀ ਜੀ ਇਹਦੀ 47 ਸਾਲ ਦੀ ਉਮਰ ਸੀ ਉਹਦੀ ਕਿੱਥੋਂ ਗ੍ਰਿਫਤਾਰੀ ਹੋਈ ਸਰ ਇਹਦੀ ਅਰਮੀ ਵਾਲੇ ਤੋਂ ਹੋਈ ਹੈ ਗ੍ਰਿਫਤਾਰੀ ਉਹ ਇਹ ਹਥਿਆਰ ਰੰਗ ਦਾ ਹੈ ਜਿਹੜੇ ਨਾਲ ਕਤਲ ਹਾਂ ਕਹਾੜੀ ਸੀਗੀ ਉਹ ਬਰੰਦ ਕਰਾਵਾਂਗੇ ਉਤੋਂ ਤੇ માનਯੋਗ ਐਸਐਸਪੀ मैम ਡਾਕਟਰ ਪ੍ਰਗਜਨ ਉਹਨਾਂ ਵੱਲੋਂ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਸ ਦੇ ਤਹਿ ਸਾਨੂੰ ਇਹ ਸਫਲਤਾ ਪ੍ਰਾਪਤ ਹੋਈ